ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੇਰਾ ਨਾਮ ਹੈ ਗੁਰਪ੍ਰੀਤ ਤੇ ਮੇਰੇ ਨਾਲ ਇੱਕ ਹੋਰ ਗੁਰਪ੍ਰੀਤ ਤੇ ਇੱਕ ਹੈ ਜੀ ਪਿੱਛੇ ਅਮਨ ਹੈ ਪੀਕੇ ਤੇ ਪੀਰੇ ਕਾ ਲਈ ਝੂਠ।
ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ।
ਤੇ ਅਸੀਂ ਚੱਲੇ ਆਂ ਕਿੱਧਰ?
ਇਹਦੀ ਬੇਇੱਜ਼ਤੀ ਇੰਨੀ ਵਧੀਆ ਹੋ ਸਕਦੀ।
ਆਵਦੇ ਯਾਰ ਦੇ ਵਿਆਹ ਤੇ।
ਹਾਂ, ਆਵਦੇ ਯਾਰ ਦੇ ਯਾਰ ਦੇ ਯਾਰ ਦੇ ਯਾਰ ਦੇ ਭਰਾ ਦੇ ਵਿਆਹ ਤੇ, ਵਿਆਹ ਤੇ, ਵਿਆਹ ਤੇ ਨੱਚਣ। ਤੇ ਬਸ ਆਪਾਂ ਪਿੰਡਾਂ ਚੋਂ ਹੁੰਦੇ ਹੋਏ ਤੇ ਯੂਕੇ ਪਹੁੰਚਣ ਵਾਲੇ ਆਂ। ਯੂਕੇ ਜਾਣਾ ਐਕਚੁਅਲੀ ਅਸੀਂ। ਆਪਾਂ ਪੰਜਾਬ ਪਾਕਿਸਤਾਨ ਟੱਪ ਕੇ, ਪਾਕਿਸਤਾਨ ਤੋਂ ਬਾਅਦ ਅਫਗਾਨਿਸਤਾਨ, ਅਫਗਾਨਿਸਤਾਨ ਈਰਾਨ, ਇਰਾਕ, ਇਟਲੀ ਤੇ ਇਟਲੀ ਫਿਰ ਫਰਾਂਸ, ਫਰਾਂਸ ਤੋਂ ਬਾਅਦ ਯੂਕੇ ਜਾ ਕੇ ਪਹੁੰਚ ਜਾਣਾ ਆਪਾਂ ਆਰਾਮ ਨਾਲ। ਉਹ ਤੋਂ ਬਾਅਦ ਛੋਟਾ ਸਮੁੰਦਰ ਕ੍ਰਾਸ ਕਰਨਾ ਪੈਣਾ ਹੈ। ਤੇ ਹੁਣ ਇਹਦੀ ਸਹੇਲੀ ਦਾ ਫੋਨ ਆ ਗਿਆ, ਓ ਸੌਰੀ, ਮਤਲਬ ਘਰੋਂ ਫੋਨ ਆ ਗਿਆ ਇਧਰੋਂ।
ਹਾਂ, ਕਰ ਦੇ ਤੇ।
ਕਰੋ ਹੀ, ਕਰ ਦੇ ਹੀ। ਹਾਂ, ਰਿਕਾਰਡਿੰਗ ਸੁਣ ਲਓ। Hello, hello.
Hello, ਹਾਂਜੀ, ਕਿੱਦਾਂ? ਖੱਪ ਪਾਈ ਖੜੇ ਨੇ।
ਮੇਰੇ ਬਾਬੂ ਨੇ ਖਾਣਾ ਖਾਇਆ? ਗੋਰੇ ਪੁੱਛ, ਮੇਰੇ ਬਾਬੂ ਨੇ ਖਾਣਾ ਖਾਇਆ? ਤੂੰ ਦੱਸ, ਚੱਲ ਉਹਨੂੰ ਚੱਲਣ ਦੇ, ਉਹਦੀ ਪ੍ਰਾਈਵੇਸੀ।
ਸਾਡੇ ਕੋਲ ਕੋਈ ਜਵਾਬ ਨਹੀਂ ਵੀਰੇ ਇਹ ਕੰਮਾਂ ਦਾ, ਮਤਲਬ ਜਿਹੜੇ ਕਰਦੇ ਪਏ ਤੁਸੀਂ। ये देखो, ये जा रहे हैं।
ਸੱਚੀ ਵਲੌਗ ਬਣਾਣਾ ਹੈ।
ਅੱਛਾ, ਵਲੌਗ ਬਣਾਣਾ ਹੈ।
ਬਣਦਾ ਪਿਆ।
ਤਾਂ ਅਸੀਂ ਚੱਲੇ ਵਿਆਹ ਤੇ, ਤੇ ਸਾਨੂੰ ਨਾ ਉਹਨਾਂ ਬੜਾ ਫੋਰਸ ਕਰਨਾ ਹੈ ਕਿ ਤੁਸੀਂ ਨੱਚੋ, ਪਰ ਅਸੀਂ ਨੱਚਣਾ ਨਹੀਂ।
ਨੱਚਣਾ ਨਹੀਂ, ਸਹੀ ਗੱਲ ਹੈ।
ਸਾਨੂੰ ਉਹਨਾਂ ਕਹਿਣਾ ਹੈ ਕਿ ਤੁਸੀਂ ਲੁੱਡੀਆਂ ਪਾਓ, ਲੇਟੋ, ਪਰ ਅਸੀਂ ਲੇਟਣਾ ਨਹੀਂ।
ਇੱਥੇ ਅਸੀਂ ਪੜ੍ਹਦੇ ਰਹੇ ਸੀ, ਇੱਥੇ ਆਹ ਸਕੂਲ ਹੈ ਜੀ, ਲਵ you ਮਿੱਡਾ। ਅਸੀਂ ਤਿੰਨੇ ਇੱਥੇ ਹੀ ਪੜ੍ਹੇ ਆਂ।
ਇਹਦੇ ਕੋਲ ਗੋਲ ਗੱਪੇ ਨਹੀਂ ਗੇ?
ਗੋਲ ਗੱਪੇ ਪਤਾ ਨਹੀਂ। ਰਹਿਣ ਦੇ ਗੋਲ ਗੱਪੇ, ਅੱਜ ਕੱਲ ਗੋਲ ਗੋਲ ਚੀਜ਼ਾਂ ਦਾ ਬੜਾ ਤੂੰ ਸ਼ੌਕੀਨ ਹੈ। ਮਤਲਬ ਗੋਲ ਗੋਲ, ਇਹ ਐਡਿਟ ਕਰਨੀ ਪੈਣੀ।
ਮਤਲਬ ਗੋਲ ਗੋਲ ਬਰਗਰ ਹੈ।
ਗੋਲ ਗੋਲ ਬਰਗਰ ਖਾਣਾ, ਮੋਮੋਜ਼। ਐਮ ਵਾਲਾ ਠੀਕ ਥਾ। ਮੋਮੋਜ਼। ਤੇ ਆ ਹੈ ਜੀ ਐਮ ਤੇ ਮਿੱਡਾ ਤੇ ਦੇਸਾ ਸਿੰਘ ਮੇਰੇ ਬਾਪੂ ਦਾ ਨਾਂ ਹੈ, ਸ਼ਹੀਦ ਕੋਈ ਨਹੀਂ ਅਜੇ ਹੋਇਆ।
ਸ਼ਹੀਦ ਦੇਸਾ ਸਿੰਘ।
ਹੈਂ?
ਇਹ ਰੋਡ ਨਵਾਂ ਬਣਿਆ ਹੈ। ਇਹ ਰੋਡ ਨਵਾਂ ਬਣਿਆ ਹੈ।
ਇਹ ਰੋਡ, ਹਾਂ, ਇਹ ਹਾਈਵੇ।
ਇਹ ਹਾਈਵੇ।
ਸਿੱਧੇ ਏਅਰਪੋਰਟ ਆਂਦਾ, ਉਹ ਵੇਖ ਲਓ, ਉਹ ਜਹਾਜ਼, ਉਹ ਜਹਾਜ਼ ਰੱਖਿਆ ਟੈਂਕੀ ਤੇ।
ਅਗਾਂਹ ਜੀਬੀ ਰੋਡ ਆ।
ਆਏ ਜੀ ਪਿੰਡ ਮਿੱਡਾ, ਪਿੰਡ ਮਿੱਡੇ ਨਾਲ ਬੜੀਆਂ ਯਾਦਾਂ ਜੁੜੀਆਂ ਨੇ। ਹੁਣ ਕੀ ਕੀ ਦੱਸੀਏ ਤੁਹਾਨੂੰ।
ਪਿੰਡ ਮਿੱਡੇ ਨਾਲ ਸਾਰਿਆਂ ਨਾਲ ਜੁੜੀਆਂ ਨੇ, ਫਰੀਦਕੋਟ ਨਾਲ।
ਫਰੀਦਕੋਟ, ਫਰੀਦਕੋਟ, ਬਠਿੰਡਾ, ਫਰੀਦਕੋਟ।
21 ਸੈਕਟਰ, ਸਿੱਧਾ ਕਰ।
ਹਾਂ, ਅੱਗੇ ਨਾਂ ਵੀ ਦੱਸ ਦੇ।
ਨਾ, ਨਾ ਨਹੀਂ।
ਬੋਲ ਦੇ, ਤੇ ਕਰ ਦਵਾਂਗੇ।
ਆਡੀਅੰਸ को पता है, ਆਡੀਅੰਸ बेवकूफ नहीं है।
ਆਡੀਅੰਸ ਬੇਵਕੂਫ ਨਹੀਂ ਹੈ।
ਆਡੀਅੰਸ।
ਥੱਲੇ ਕਮੈਂਟ ਆਂਦੇ ਨੇ। ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ ਜੀ, ਮੁੰਡਾ ਪਿੰਡ ਦਾ ਸੀ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਦਰਿਆਵਾਂ ਵਾਲਾ, ਅਸੀਂ ਪਹੁੰਚ ਗਏ ਪਿੰਡ। ਸਤਲੁਜ ਵਾਕਈ ਇੱਥੇ ਨੇੜੇ ਹੈਗਾ ਸਾਡੇ ਇੱਧਰ ਦਰਿਆ, ਤੇ ਤਾਂ ਕਰਕੇ ਸਾਨੂੰ ਦਰਿਆਵਾਂ ਦੀ ਯਾਦ ਆ ਰਹੀ ਸੀ, ਆਬਾਂ ਦੀ। ਤੇ ਪੰਜ ਆਬਾਂ ਦੇ ਸ਼ਹਿਰ ਵਿੱਚ ਵਸਦੇ ਅਸੀਂ। ਦੋ ਚਾਰ ਬੋਲ ਡਿਸਕਸ ਕੀਤੇ, ਅਸੀਂ ਜ਼ਾਹਿਰ ਕੀਤੇ ਆਵਦੇ।
ਵਾਹ ਵਾਹ, क्या बोला है ਸਰ, क्या बोਲਾ ਹੈ। ਖੋਲ੍ਹੀਂ ਇਹਨੂੰ।
ਮੈਂ ਖੋਲ ਲੈ ਯਾਰ, ਖੋਲ ਲੈ ਯਾਰ।
ਢੱਕਣ ਖੋਲ੍ਹ, ਢੱਕਣ।
ਸਤਿੰਦਰ ਸਰਤਾਜ ਜੀ, ਆਪਾਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ, ਬਹੁਤ ਹੀ ਵਧੀਆ ਲਿਖਦੇ ਨੇ, ਗਾਉਂਦੇ ਨੇ।
ਸਾਨੂੰ ਨਹੀਂ ਪਤਾ ਆਪਣੀ।
ਜੇ
ਯਾਰ, ਇਹਨੂੰ ਬਾਰੀ ਖੋਲ ਲੈ ਯਾਰ, ਖੋਲ ਲੈ।
ਆ ਲੜੀ ਜਾਂਦੇ ਨੇ, ਕਿਉਂ ਲੜੀ ਜਾਂਦੇ?
ਖੋਲ ਲੈ ਯਾਰ।
ਗੋਰੇ, ਲੜੀ ਕਿਉਂ ਜਾਣਾ ਹੈ?
ਉਹ ਆਂਦਾ ਬਾਰੀ ਖੋਲ ਕੇ ਦੇ।
ਲੜੀ ਕਿਉਂ
ਯਾਰ, ਤੂੰ ਬਾਰੀ ਖੋਲ ਲਾ।
ਤੂੰ ਜਵਾਕਾਂ ਆਲੀ ਹਰਕਤਾਂ ਕਿਉਂ ਕਰੀ ਜਾਂਦਾ ਹੈ? ਨਿਕਲਣਾ ਹੀ ਨਿਕਲ ਜਾ।
ਗੱਡੀ 'ਚ ਨਹੀਂ ਬੈਠੇ।
ਨਿਕਲਣਾ ਹੀ ਨਿਕਲ ਜਾ ਬਾਹਰ, ਨਹੀਂ ਤਾਂ ਛਾਲ ਮਾਰ ਜਾ ਪਰਾਂ।
ਮੈਂ ਐਵੇਂ ਨਿਕਲਣਾ।
ਸ਼ੀਸ਼ੇ ਚੋਂ ਅਕਸ਼ੇ ਕੁਮਾਰ ਤਰ੍ਹਾਂ। ਵਾਹਿਗੁਰੂ।
ਗਲਤ ਗੱਲ ਹੈ। ਇਹਨੂੰ ਉਹ ਵਾਹਿਗੁਰੂ।
ਆ ਜੀ ਗੁਰਦੁਆਰਾ ਸਾਹਿਬ, ਇੱਥੇ ਬਾਬੇ ਨੇ ਆਣਾ ਸੀ, ਬਾਬੇ ਨੂੰ ਇਹ ਕੀ ਹੈ?
ਕੁੜਤਾ ਪਜਾਮਾ ਸੀ।
ਕੀ ਚਾਹੀਦਾ ਹੈ?
ਕਿਵੇਂ? ਵਧੀਆ, ਵਧੀਆ। ਕਿੱਦਾਂ?
ਤੂੰ ਨਹੀਂ ਨਹੀਂ।
ਇੱਧਰ ਅਖੰਡ ਪਾਠ ਰੱਖਿਆ ਜੀ, ਅਖੰਡ ਪਾਠ ਰੱਖੇ ਨੇ ਜੀ ਇੱਧਰ। ਤੇ ਇਹਦੀ ਡਿਊਟੀ ਹੈ ਜੀ 6 ਤੋਂ 8।